ed ਨੇ ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਦੀ ਛੱਤੀਸਗੜ੍ਹ ਸਥਿਤ ਰਿਹਾਇਸ਼ ਅਤੇ ਹੋਰ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ ਤਾਂ ਇੱਧਰ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ chandigarh ਦੇ ਸੈਕਟਰ 5 ਸਥਿਤ ਕੋਠੀ ed ਨੇ ਕੁਰਕ ਕਰ ਲਈ। ਇਹ ਕਾਰਵਾਈ ਭ੍ਰਿਸ਼ਟਾਚਾਰ ਰੋਕੂ ਐਕਟ ਤਹਿਤ ਅਮਲ ਵਿੱਚ ਲਿਆਂਦੀ ਗਈ ਹੈ। ed ਦੀ ਇਸ ਕਾਰਵਾਈ ਮਗਰੋਂ ਸੁਖਪਾਲ ਖਹਿਰਾ ਨੇ ਆਖਿਆ ਕਿ ਉਹਨਾਂ ਨੂੰ ਕੁਰਕੀ ਸੰਬੰਧੀ ਕੋਈ ਨੋਟਿਸ ਨਹੀਂ ਮਿਲਿਆ। ਉਹਨਾਂ ਇਸ ਕਾਰਵਾਈ ਨੂੰ ਕਿਰਦਾਰਕੁਸ਼ੀ ਦੀ ਕੋਸ਼ਿਸ਼ ਕਰਾਰ ਦਿੱਤਾ। ed ਦੀ ਇਸ ਕਾਰਵਾਈ ਉੱਤੇ ਪ੍ਰਤੀਕਰਮ ਦੇਣ ਸਮੇਂ ਸੁਖਪਾਲ ਸਿੰਘ ਖਹਿਰਾ ਨੇ ਭਾਜਪਾ ਅਤੇ ਕੇਂਦਰ ਸਰਕਾਰ ਦੇ ਨਾਲ-ਨਾਲ ਪੰਜਾਬ ਦੀ bhagwant mann ਸਰਕਾਰ ਉੱਤੇ ਵੀ ਨਿਸ਼ਾਨਾ ਸੇਧਿਆ। ਪਰ ਹੈਰਾਨੀ ਉਦੋਂ ਹੋਈ ਜਦੋਂ ਉਹ ਇੱਕਦਮ ਟਰੈਕ ਬਦਲ ਕੇ ਕਾਂਗਰਸ ਦੇ ਸੀਨੀਅਰ ਆਗੂ ਰਾਣਾ gurjeet singh ਦੁਆਲੇ ਹੋ ਗਏ। ਕਾਂਗਰਸ ਵਿੱਚ ਚੱਲਦੀ ਧੜੇਬੰਦੀ ਦੇ ਦਰਮਿਆਨ ਹੀ ਹੁਣ delhi ਵਿਖੇ ਪੰਜਾਬ ਕਾਂਗਰਸ ਦੀ ਮੀਟਿੰਗ ਸੱਦੀ ਗਈ ਹੈ। ਇਹ ਮੀਟਿੰਗ ਭੂਪੇਸ਼ ਬਘੇਲ ਨੇ ਬੁਲਾਈ ਹੈ, ਜਿਸ ਵਿੱਚ ਪੰਜਾਬ ਕਾਂਗਰਸ ਦੇ ਰਾਜਸੀ ਮਾਮਲਿਆਂ ਦੀ ਕਮੇਟੀ ਦੇ ਮੈਂਬਰ ਮੀਟਿੰਗ ਵਿੱਚ ਸ਼ਾਮਲ ਹੋਣਗੇ। ਮੀਟਿੰਗ ਵਿੱਚ ਪੰਜਾਬ ਦੀਆਂ 2027 ਦੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਨੂੰ ਲੈ ਕੇ ਸਿਆਸੀ ਮੰਥਨ ਹੋਏਗਾ। ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤੋਂ ਇਲਾਵਾ ਕਈ ਕਾਂਗਰਸੀ ਆਗੂ ਮੀਟਿੰਗ ਵਿੱਚ ਸ਼ਾਮਲ ਹੋਣਗੇ। ਸਮਝਿਆ ਜਾ ਰਿਹਾ ਹੈ ਕਿ ਪੰਜਾਬ ਦੇ ਕਾਂਗਰਸੀਆਂ ਵਿੱਚ ਆਪਸੀ ਧੜੇਬੰਦੀ ਨੂੰ ਲੈ ਕੇ ਮੀਟਿੰਗ ਵਿੱਚ ਤਾੜਨਾ ਵੀ ਕੀਤੀ ਜਾ ਸਕਦੀ ਹੈ। ਕਾਂਗਰਸ ਨੇ ਵੱਡੇ ਨੁਕਸਾਨ ਮਗਰੋਂ ਵੀ ਕੋਈ ਸਬਕ ਨਹੀਂ ਸਿੱਖਿਆ ਲੱਗਦਾ, ਤਾਈਓ ਤਾਂ ਜਨਤਕ ਤੌਰ ਉੱਤੇ ਅਜਿਹੀ ਬਿਆਨਬਾਜ਼ੀ ਨਿਰੰਤਰ ਜਾਰੀ ਹੈ। ਕਾਂਗਰਸ ਪੱਖੀ ਲੋਕ ਵੀ ਇਸ ਤੋਂ ਚਿੰਤਤ ਨੇ। ਹੁਣ ਜਦੋਂ ਸ਼੍ਰੋਮਣੀ akali dal ਦਾ ਵੱਡਾ ਨੁਕਸਾਨ ਹੋ ਚੁੱਕਿਆ ਹੈ, ਹਾਕਮ ਧਿਰ ਆਮ ਆਦਮੀ ਪਾਰਟੀ ਦਾ ਗ੍ਰਾਫ ਕਾਫੀ ਹੇਠਾਂ ਡਿੱਗਿਆ ਹੈ, ਤਾਂ ਅਜਿਹੇ ਵਿੱਚ ਕਾਂਗਰਸ ਹੀ ਸਭ ਤੋਂ ਮਜ਼ਬੂਤ ਧਿਰ ਨਜ਼ਰ ਆਉਂਦੀ ਹੈ। ਉਸ ਨੂੰ ਜੇ ਚੁਣੌਤੀ ਮਿਲੇਗੀ ਤਾਂ ਉਹ ਭਾਜਪਾ ਵੱਲੋਂ। ਜੇ ਇੱਕ ਨਵਾਂ akali dal ਨਿਕਲ ਕੇ ਆਉਂਦਾ ਹੈ ਅਤੇ ਇਸ ਦਾ ਗੱਠਜੋੜ ਭਾਰਤੀ ਜਨਤਾ ਪਾਰਟੀ ਨਾਲ ਹੁੰਦਾ ਤਾਂ ਇਹ ਕਾਂਗਰਸ ਲਈ ਚੈਲੰਜ ਹੋਏਗਾ। ਇਸ ਲਈ ਕਾਂਗਰਸ ਹਾਈ ਕਮਾਨ ਨੂੰ ਚਾਹੀਦਾ ਹੈ ਕਿ ਜਿਹੜੇ ਆਗੂ ਆਪਣੀ ਨਿੱਜੀ ਦੁਸ਼ਮਣੀ ਜਾਂ ਕਿਸੇ ਹੋਰ ਉਦੇਸ਼ ਨਾਲ ਗਲਤ ਬਿਆਨੀ ਕਰਦੇ ਨੇ, ਹੁਣੇ ਉਹਨਾਂ ਖਿਲਾਫ ਮਿਸਾਲੀ ਕਾਰਵਾਈ ਕਰੇ ਤਾਂ ਜੋ ਹੋਰਨਾਂ ਨੂੰ ਵੀ ਕੰਨ ਹੋ ਜਾਣ। ਉਂਝ ਸੁਖਪਾਲ ਸਿੰਘ ਖਹਿਰਾ ਦਾ ਰਾਣਾ gurjeet singh ਨਾਲ ਸ਼ੁਰੂ ਤੋਂ ਹੀ 36 ਦਾ ਅੰਕੜਾ ਚੱਲਿਆ ਆਉਂਦਾ ਹੈ। ਪਿਛਲੇ ਦਿਨੀ ਰਾਣਾ gurjeet singh ਨੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਬਾਰੇ ਵੀ ਕੁਝ ਟਿੱਪਣੀਆਂ ਕੀਤੀਆਂ ਸਨ, ਜਿਸ ਨੇ ਕਾਂਗਰਸ ਵਿੱਚ ਭੁਚਾਲ ਲਿਆਂਦਾ ਸੀ। ਬਾਅਦ ਵਿੱਚ ਜਦੋਂ ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ chandigarh ਆਏ ਤਾਂ ਕਿਹਾ ਜਾਂਦਾ ਹੈ ਉਹਨਾਂ ਰਾਣਾ ਅਤੇ ਰਾਜਾ ਨੂੰ ਇੱਕ ਕਮਰੇ ਵਿੱਚ ਇਕੱਠੇ ਬਿਠਾ ਕੇ ਗਿਲੇ ਸ਼ਿਕਵੇ ਦੂਰ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ। ਅਜਿਹੇ ਵਿੱਚ ਇਹ ਖਬਰਾਂ ਵੀ ਚੱਲ ਪਈਆਂ ਕਿ ਰਾਣਾ gurjeet singh ਭਾਜਪਾ ਵਿੱਚ ਜਾਣਗੇ, ਪਰ ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ। ਖੈਰ, sukhpal khaira ਨੇ ਦੇਖੋ ਰਾਣਾ gurjeet singh ਉੱਤੇ ਕਿਹੜੇ ਦੋਸ਼ ਮੜ੍ਹੇ। ਉਹਨਾਂ ਪੁੱਛਿਆ ਕਿ ਮੁੱਛਾਂ ਖੜੀਆਂ ਕਰਨ ਦੇ ਬਾਵਜੂਦ ਰਾਣਾ gurjeet singh ਕਦੇ ਭਾਰਤੀ ਜਨਤਾ ਪਾਰਟੀ ਅਤੇ ਮੁੱਖ ਮੰਤਰੀ bhagwant mann ਖਿਲਾਫ ਕਿਉਂ ਨਹੀਂ ਕੁਝ ਬੋਲਦੇ? ਉਹ ਤਾਂ ਭ੍ਰਿਸ਼ਟਾਚਾਰ, ਨਸ਼ਿਆਂ ਅਤੇ ਨਾਜਾਇਜ਼ ਮਾਈਨਿੰਗ ਵਿਰੁੱਧ ਵੀ ਕਦੇ ਨਹੀਂ ਬੋਲਦੇ। ਸੁਖਪਾਲ ਸਿੰਘ ਖਹਿਰਾ ਨੇ ਤਾਂ ਰਾਣਾ gurjeet singh ਉੱਤੇ ਪਿਛਲੇ ਦਿਨੀ ਕੇਂਦਰੀ ਏਜੰਸੀ ਦੀ ਕਾਰਵਾਈ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਬੋਲੀ ਬੋਲਣ ਦੇ ਵੀ ਦੋਸ਼ ਲਾਏ ਨੇ।
ਕਿ ਹੁਣ ਦੋ ਰਾਹ ਨੇ ਪੋਲਿਟਿਕਸ ਵਿੱਚ ਇੰਡੀਆ 'ਚ।
ਜਾਂ ਤਾਂ ਸਿਰ ਸੁੱਟ ਕੇ, ਨੀਵੇਂ ਹੋ ਕੇ, ਧੌਣ ਸੁੱਟ ਕੇ ਇਹਨਾਂ ਦੇ ਪੈਰ ਫੜ ਲਓ ਤਾਂ ਕੋਈ ed ਨਹੀਂ ਆਵੇਗੀ, ਕੋਈ ਸੀਬੀਆਈ ਨਹੀਂ ਆਵੇਗੀ, ਜਾਂ ਫਿਰ ਥੋੜਾ ਸਿਰ ਉੱਚਾ ਰੱਖ ਕੇ ਆਪਣੀ ਗੱਲ ਕਹਿਣ ਦਾ ਮਾਦਾ ਰੱਖੋ। ਮੈਂ ਉਸ ਕੈਟੇਗਰੀ ਚ ਆ ਕਿ ਮੈਂ ਗੱਲ ਕਰਨ ਦਾ ਮਾਦਾ ਰੱਖਦਾ, ਕਿਉਂਕਿ ਮੈਨੂੰ ਸੰਸਕਾਰਾਂ ਵਿੱਚ ਐਦਾਂ ਝੁਕਣ ਦਾ, ਐਦਾਂ ਡਰਾਉਣ ਦਾ, ਡਰਨ ਦਾ ਮੈਨੂੰ ਸਿਖਾਇਆ ਨਹੀਂ ਗਿਆ। ਪਿਆਰ ਨਾਲ ਤਾਂ ਸਾਨੂੰ ਉਦਾਂ ਹੀ ਕੋਈ ਖਰੀਦ ਲਵੇ ਆਣ ਕੇ, ਕੋਈ ਪਿਆਰ ਨਾਲ ਆਣ ਕੇ ਕਵੇ ਤਾਂ ਮੇਰੇ ਕੋਲ ਮੇਰੇ ਖਿਆਲ ਨਾਲ ਜਿਹੜੀ ਮਰਜ਼ੀ ਚੀਜ਼ ਉਹ ਅਖਵਾ ਸਕਦਾ। ਮੈਂ ਇੱਕ ਜਜ਼ਬਾਤੀ ਟਾਈਪ ਦਿਲ ਤੋਂ ਚੱਲਣ ਵਾਲਾ ਆਦਮੀ ਆ। ਪਰ ਜੇ ਕੋਈ ਕਵੇ ਕਿ ਤੇਰੀ ਬਾਂਹ ਮਰੋੜ ਕੇ, ਤੇਰੀ ਕੋਠੀ ਅਟੈਚ ਕਰਕੇ, ਤੈਨੂੰ ਪਰਚੇ ਦਰਜ ਕਰਕੇ, ਤੈਨੂੰ ਜੇਲ੍ਹ 'ਚ ਫੜ ਕੇ ਤੈਨੂੰ ਅਸੀਂ ਨਾਲ ਲਾਵਾਂਗੇ, ਕੁਝ ਹੋਣਗੇ ਲੋਕ ਸਾਡੀ ਦੇਸ਼ ਦੀ ਪੰਜਾਬ ਦੀ ਰਾਜਨੀਤੀ ਜਿਹੜੇ ਇਦਾਂ ਕਰਦੇ ਹੋਣਗੇ, ਜਿਹੜੇ ਹੁਣ ਖਲਾਰਾ ਪਾ ਰਹੇ ਨੇ। ਲੱਗਦਾ congress ਵਿੱਚ ਇੱਕ ਖਦਸ਼ਾ ਪੈਦਾ ਹੋਇਆ ਹੋਇਆ ਕਿ ਜਿਹੜੇ ਲੋਕ ਹੁਣ ਆਪਣੇ ਪ੍ਰਾਈਵੇਟ ਵਪਾਰਾਂ ਦੀ ਗੱਲ ਮਾਲਵੇ ਵਿੱਚ ਜਾ ਕੇ ਕਰ ਰਹੇ ਨੇ, ਉਹਨਾਂ ਨੂੰ ਐਂ ਲੱਗਦਾ ਜਿਵੇਂ ਕਿ bjp ਨੇ ਉਹਨਾਂ ਦੀ ਬਾਂਹ ਮਰੋੜੀ ਜਿਹੜਾ ਪਿੱਛੇ ਉਹਨਾਂ ਤੇ raid ਕੀਤਾ ਤੇ ਹੁਣ ਉਹ ਉਹਨਾਂ ਦੀ ਬੋਲੀ ਬੋਲ ਰਹੇ ਨੇ। ਵਰਨਾ ਮੈਨੂੰ ਦੱਸੋ, ਬੋਰਡ ਤੇ ਲਿਖਿਆ ਜਾ ਰਿਹਾ ਕਿ ਨਵਾਂ ਪੰਜਾਬ, ਇਹ ਥੋੜੀ ਜਿਹੀ ਮੱਕੀ ਬਿਜਵਾ ਕੇ ਬਰਸਾਤੀ ਨਵਾਂ ਪੰਜਾਬ ਸਿਰਜਿਆ ਜਾ ਸਕਦਾ? ਇਹ ਉਹ ਬੰਦੇ ਨੇ ਜਿਨ੍ਹਾਂ ਨੇ ਕਦੀ ਨਸ਼ੇ ਦੇ ਖਿਲਾਫ ਨਹੀਂ ਬੋਲਿਆ, ਇਹ ਬੰਦੇ ਨੇ ਜਿਨ੍ਹਾਂ ਨੇ ਕਦੀ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਨਹੀਂ ਬੋਲਿਆ, ਇਹਨਾਂ ਨੇ ਬੇਅਦਬੀ ਦੇ ਖਿਲਾਫ ਲਫ਼ਜ਼ ਨਹੀਂ ਬੋਲੇ, ਇਹਨਾਂ ਨੇ ਕਦੀ bhagwant mann ਦੇ ਖਿਲਾਫ ਨਹੀਂ ਸ਼ਬਦ ਬੋਲੇ, ਇਹਨਾਂ ਨੇ ਕਦੀ bjp ਦੇ ਖਿਲਾਫ ਨਹੀਂ ਸ਼ਬਦ ਬੋਲੇ। ਬਟ because ਅਮੀਰ ਨੇ ਔਰ ਉਹਨਾਂ ਨੇ ਉਹ ਰਾਹ ਦੂਸਰੇ ਵਾਲਾ ਚੁਣਿਆ ਹੋਇਆ ਕਿ ਗੋਡੇ ਫੜ ਕੇ, ਧੌਣ ਥੱਲੇ ਸੁੱਟ ਕੇ ਮੁੱਛਾਂ ਉੱਤੇ ਕਰਨ ਆਦਮੀ ਦਲੇਰ ਨਹੀਂ ਸਮਝਿਆ ਜਾਂਦਾ। ਸੋ ਇਹ ਦੋ ਕੈਟੇਗਰੀ ਦੇ ਪੋਲੀਟੀਸ਼ੀਅਨ ਅੱਜ ਸਾਡੇ ਪੰਜਾਬ ਦੇ ਵਿੱਚ ਹਨ। ਮੈਂ ਤੁਹਾਡੇ ਨਾਲ ਸਿਰਫ ਇਹੀ ਪ੍ਰਣ ਕਰਨਾ ਕਿ ਚਲੋ ਹੁਣ ਕੀਮਤ ਤਾਂ ਮੈਂ ਪਹਿਲਾਂ ਵੀ ਅਦਾ ਕੀਤੀ ਹੈ ਤੇ ਗਾਂਹ ਵੀ ਕਰਨੀ ਪਵੇਗੀ, I think so, ਜਦ ਤੱਕ ਇਸ ਮੈਂ ਰਾਜਨੀਤੀ 'ਚ ਹਿੱਸਾ ਲੈ ਰਿਹਾ ਵਾਂ। ਪਰ ਮੇਰਾ ਤੁਹਾਡੇ ਨਾਲ ਪ੍ਰਣ ਇਹੀ ਹੈ ਕਿ ਜਿਵੇਂ ਮੇਰੇ ਪਿਤਾ ਜੀ ਨੇ ਆਪਣੀ ਗੱਲ ਕਹਿੰਦਿਆਂ ਕਹਿੰਦਿਆਂ ਜੇਲ੍ਹਾਂ ਕੱਟੀ ਔਰ ਉਹ ਆਪਣੀ ਸਾਰੀ ਜ਼ਿੰਦਗੀ ਅੱਛੇ ਕੰਮ ਕਰਕੇ ਗਏ ਨੇ, ਐਨ ਉਸੇ ਤਰ੍ਹਾਂ ਨਾਲ ਮੈਂ ਆਪਣਾ ਕੰਮ ਕਰੀ ਜਾਣਾ। ਮੈਂ ਨਸ਼ੇ ਦੇ ਖਿਲਾਫ ਵੀ ਬੋਲਣਾ, ਮੈਂ ਬੇਅਦਬੀ ਦੇ ਖਿਲਾਫ ਵੀ, ਬੇਇਨਸਾਫੀ ਖਿਲਾਫ ਬੋਲਣਾ, ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਬੋਲਣਾ, ਮੈਂ ਰੇਤਾ ਖੱਡਾਂ ਦੇ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਵੀ ਬੋਲਣਾ। ਮੈਂ bhagwant mann ਦੀ ਹਰ ਉਸ ਗੱਲ ਦੀ ਨੁਕਤਾਚੀਨੀ ਕਰਨੀ ਆ ਔਰ ਕੇਜਰੀਵਾਲ ਦੀ ਨੁਕਤਾਚੀਨੀ ਕਰਨੀ ਆ। ਜਿਵੇਂ ਉਹਨਾਂ ਨੇ bjp ਦੀ ਤਰਜ਼ ਤੇ ਮੀਡੀਆ ਉੱਥੇ ਕਬਜ਼ਾ ਕੀਤਾ, ਉਹਨਾਂ ਨੇ ਮੀਡੀਆ ਇੱਥੇ ਵੀ ਕਬਜ਼ਾ ਕੀਤਾ। ਉੱਥੇ bjp ਨੂੰ ਗਾਲਾਂ ਕੱਢਦੇ, ਪੁਲਿਸ ਸੀਬੀਆਈ ਦਾ ਦੁਰਉਪਯੋਗ ਕਰਦੇ, ਇੱਥੇ ਪੁਲਿਸ ਦਾ ਦੁਰਉਪਯੋਗ ਕਰਦੇ। ਇਹ ਸਾਰੀਆਂ ਗੱਲਾਂ ਨੂੰ ਅਸੀਂ ਕੰਟੀਨਿਊਸਲੀ ਕੰਡੈਮ ਕਰਦੇ ਰਹਿਣਾ ਵਾ।
congress ਦੇ ਕਿਸਾਨ ਸੈੱਲ ਦੇ ਚੇਅਰਮੈਨ ਅਤੇ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ed ਦੀ ਕਾਰਵਾਈ ਅਤੇ ਇਸ ਕੇਸ ਦੀ ਜਾਣਕਾਰੀ ਵੀ ਸਾਂਝੀ ਕੀਤੀ।
ਅਫਸੋਸ ਇਸ ਗੱਲ ਦਾ ਕਿ ਅੱਜ ਸਾਡੇ ਦੇਸ਼ ਵਿੱਚ ਜਿਹੜਾ ਰਾਜਨੀਤਿਕ ਮਾਹੌਲ ਆ, ਉਹ ਬੇਸਿਕਲੀ ਹੈ ਕਿ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ। ਜਾਂ ਤੁਸੀਂ ਜੇ ਆਪਣੀ ਆਹ ਸਿਰ ਉੱਚਾ ਰੱਖਣਾ, ਧੌਣ ਇੱਦਾਂ ਰੱਖਣੀ ਹੈ, ਅੱਖ 'ਚ ਅੱਖ ਪਾ ਕੇ ਗੱਲ ਕਰਨੀ ਆਪਣੇ ਵਿਰੋਧੀਆਂ ਨਾਲ, ਐਸਟੈਬਲਿਸ਼ਮੈਂਟ ਨਾਲ, ਤੇ ਫਿਰ ਉਹਦੀ ਕੀਮਤ ਅਦਾ ਕਰਨੀ ਪੈਂਦੀ। ਬਸ ਉਹੀ ਪ੍ਰਾਈਸ ਮੈਂ ਅਦਾ ਕਰ ਰਿਹਾ ਵਾਂ। ਔਰ ਮੈਂ ਇਸ ਕਰਕੇ ਨਹੀਂ ਕਿ ਮੈਂ ਕੋਈ ਬਹੁਤ ਸੁਪਰ ਹਿਊਮਨ ਹੈ, ਪਰ ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦੀਆਂ ਚਾਲਾਂ ਤੋਂ ਅਸੀਂ ਡਰਨ ਵਾਲੇ ਨਹੀਂ ਗੇ। ਮਤਲਬ ਪੰਜਾਬ ਦੇ ਲੋਕ ਬਹਾਦਰ, ਪੰਜਾਬ ਦਾ ਕੋਈ ਵੀ ਵਿਅਕਤੀ ਇਦਾਂ ਦੀਆਂ ਗੱਲਾਂ ਤੋਂ ਡਰਨ ਵਾਲਾ ਨਹੀਂਗਾ। ਔਰ ਮੇਰਾ ਪਿਛੋਕੜ ਦੇਖ ਲੈਣ, ਸਾਡੀ ਇੱਕ ਇੱਕ ਵਾਰੀ ਰਿਸਰਚ ਕਰ ਲੈਣ। ਮੈਂ ਆਪਣਾ ਕੰਮ ਪੰਜਾਬ ਦੇ ਹਿੱਤ ਵਿੱਚ, ਕਿਸਾਨਾਂ ਦੇ ਹਿੱਤ ਵਿੱਚ ਔਰ ਕਰਪਸ਼ਨ ਦੇ ਖਿਲਾਫ, ਗੈਰ ਕਾਨੂੰਨੀ ਮਾਈਨਿੰਗ ਜੋ ਪੰਜਾਬ ਸਿਰ ਚੜ੍ਹ ਕੇ ਬੋਲ ਰਹੀ ਉਹਦੇ ਖਿਲਾਫ, ਜਿਹੜਾ ਬੁਲਡੋਜ਼ਰ ਪੋਲਿਟਿਕਸ ਯੂਪੀ ਦੀ ਯੋਗੀ ਸਰਕਾਰ ਦੀ ਰੈਪਲੀਕੇਟ ਕੀਤੀ ਆਮ ਆਦਮੀ ਪਾਰਟੀ ਸਰਕਾਰ ਨੇ, ਉਹਦੇ ਖਿਲਾਫ, ਜੋ ਬੇਅਦਬੀਆਂ ਦਾ ਹੁਣ ਤੱਕ ਇਨਸਾਫ ਨਹੀਂ ਮਿਲਿਆ, ਉਸ ਇਨਸਾਫ ਦੀ ਲੜਾਈ ਵਿੱਚ ਲਗਾਤਾਰ ਜਿਵੇਂ ਪਹਿਲਾਂ ਕੰਮ ਕਰਦਾ ਸੀਗਾ ਉਦਾਂ ਹੀ ਕੰਮ ਕਰਦੇ ਰਹਿਣਾ ਵਾ। ਇਸ ਲਈ ਮੈਂ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਬਿਲਕੁਲ ਚਿੰਤਾ ਨਹੀਂ ਕਰਨੀ। ਮੇਰੇ ਖਿਲਾਫ ਜਿਹੜਾ ਚਲਾਨ ਪੇਸ਼ ਕੀਤਾ ਗਿਆ ਫਾਜ਼ਿਲਕਾ ਦੀ ਅਦਾਲਤ ਵਿੱਚ, ਉਹ ed ਦਾ ਸਹਾਰਾ ਲੈ ਕੇ ਮੈਨੂੰ ਅਰੈਸਟ ਤੇ ਮੈਨੂੰ ਹਰਾਸ ਕੀਤਾ ਜਾ ਰਿਹਾ। ਉੱਦਾਂ ਕਹਿੰਦੇ ed ਤੇ ਸੀਬੀਆਈ ਬਹੁਤ ਮਾੜੀ ਹੈ। ਔਰ ਦੂਜਾ ਇਹ ਫੈਕਚੁਅਲ ਪੋਜੀਸ਼ਨ is ਕਿ ਜਿਹੜਾ ed ਦਾ ਸ਼ਡਿਊਲਡ ਆਫੈਂਸ ਹੈ ਐਨਡੀਪੀਐਸ ਕੇਸ ਜਿਹੜਾ bhagwant mann ਨੇ ਕੀਤਾ, that stands stayed by the Supreme Court of India। ਉਹਦੀ ਟ੍ਰਾਇਲ ਨਹੀਂ ਚੱਲ ਰਹੀ, ਉਹ ਉੱਥੇ ਸਟੇ ਕੀਤਾ ਹੋਇਆ ਵਾ। ਔਰ ਸੁਪਰੀਮ ਕੋਰਟ ਵਿੱਚ ਮੇਰੀ ਕੁਐਸ਼ਿੰਗ ਪਟੀਸ਼ਨ ਪੈਂਡਿੰਗ ਹੈ। ਇਸ ਤੋਂ ਪਹਿਲਾਂ ed ਮੇਰੀ ਬੇਲ ਡਿਸਮਿਸ ਕਰਾਉਣ ਗਈ ਸੀ, ਉਹ ਉਹਨਾਂ ਦੀ ਖਾਰਜ ਕਰਤੀ ਸੁਪਰੀਮ ਕੋਰਟ ਨੇ। ਫਿਰ bhagwant mann ਮੇਰੀ ਬੇਲ ਕੈਂਸਲ ਕਰਾਉਣ ਗਿਆ, 50-50 ਲੱਖ ਰੁਪਇਆ ਇੱਕ ਇੱਕ ਦਿਨ ਦਾ ਇੱਕ ਇੱਕ ਵਕੀਲ ਨੂੰ ਦਿੰਦੇ ਨੇ। ਮੇਰਾ ਖਿਆਲ ਹੈ ਜ਼ਿਆਦਾ ਨਹੀਂ ਤਾਂ 15-20 ਕਰੋੜ ਰੁਪਇਆ ਮੇਰੇ ਤੇ ਖਰਚ ਚੁੱਕਾ bhagwant mann, ਸਿਰਫ ਮੈਨੂੰ ਇੰਪਲੀਕੇਟ ਕਰਨ ਵਾਸਤੇ। ਇਹਨਾਂ ਨੇ ਜਿਹੜੀ ਮੇਰੀ ਬੇਲ ਡਿਸਮਿਸ ਕਰਾਉਣਗੇ ਉਹ ਵੀ ਸੁਪਰੀਮ ਕੋਰਟ ਨੇ ਰਿਜੈਕਟ ਕੀਤੀ। ਮੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਪੂਰਨ ਭਰੋਸਾ ਵਾ, ਮੈਨੂੰ ਇਸ ਦੇਸ਼ ਦੀ ਨਿਆਂਪਾਲਿਕਾ ਦੇ ਉੱਤੇ ਪੂਰਨ ਯਕੀਨ ਹੈ, ਕਿਉਂਕਿ ਮੈਂ ਬਿਲਕੁਲ ਬੇਗੁਨਾਹ ਵਾਂ। ਔਰ ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਸਾਰੇ ਜਿਹੜੇ ਫਰਜ਼ੀ ਝੂਠੇ ਕੇਸਿਸ ਨੇ ਇਹ ਜਿਹੜੇ ਕੁਐਸ਼ ਕੀਤੇ ਜਾਣਗੇ।
ਉਧਰ ਅੱਜ ਮੌੜ ਮੰਡੀ ਵਿੱਚ ਲੋਕਾਂ ਨੇ ਰੋਸ ਧਰਨਾ ਲਾਇਆ। ਮੌੜ ਮੰਡੀ ਦੀ chandigarh ਪੜ੍ਹਦੀ ਕੁੜੀ ਦੇ ਕਤਲ ਮਾਮਲੇ ਵਿੱਚ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੋਂ ਨਿਰਾਸ਼ ਹੋ ਕੇ ਲੋਕ ਇਸ ਧਰਨੇ ਵਿੱਚ ਸ਼ਾਮਲ ਹੋਏ। ਭਾਵੇਂ ਪੁਲਿਸ ਨੇ ਇਸ ਮਾਮਲੇ ਵਿੱਚ 5 ਮੁਲਜ਼ਮ ਗ੍ਰਿਫਤਾਰ ਕਰ ਲਏ ਨੇ ਅਤੇ ਥਾਣੇਦਾਰ ਵੀ ਮੁਅੱਤਲ ਕਰ ਦਿੱਤਾ ਹੈ, ਪਰ ਲੋਕਾਂ ਵਿੱਚ ਰੋਹ ਹਾਲੇ ਵੀ ਬਰਕਰਾਰ ਹੈ। ਇਹ 19 ਸਾਲਾ ਕੁੜੀ chandigarh ਵਿਖੇ ਆਪਣੀ ਪੜ੍ਹਾਈ ਕਰ ਰਹੀ ਸੀ ਅਤੇ 2 ਦਿਨ ਤੋਂ ਲਾਪਤਾ ਸੀ। ਇਸ ਦੇ ਲਾਪਤਾ ਹੋਣ ਦੀ ਭਿਣਕ 10 ਮਾਰਚ ਦੀ ਸਵੇਰ ਨੂੰ ਉਸ ਦੇ ਪਰਿਵਾਰ ਨੂੰ ਲੱਗੀ ਤਾਂ ਉਹਨਾਂ ਪੁਲਿਸ ਕੋਲ ਕਤਲ ਹੋਣ ਦੀ ਸ਼ੱਕ ਜ਼ਾਹਰ ਕੀਤੀ। ਉਪਰੰਤ ਲੜਕੀ ਦੀ ਮੌਤ ਦੀ ਖਬਰ ਸ਼ਹਿਰ ਵਿੱਚ ਅੱਗ ਵਾਂਗ ਫੈਲ ਗਈ ਅਤੇ ਮੌੜ ਮੰਡੀ ਵਾਸੀਆਂ ਨੇ ਥਾਣਾ ਮੌੜ ਦਾ ਘਿਰਾਓ ਕਰ ਲਿਆ। ਦੇਖੋ lakha sidhana ਨੇ ਰੋਹ ਵਿੱਚ ਆ ਕੇ ਕਿਹੜੀਆਂ ਸਖਤ ਗੱਲਾਂ ਕਹੀਆਂ।
ਸੁਣਦੇ ਹੁੰਦੇ ਸੀ, ਖਬਰਾਂ ਪੜ੍ਹਦੇ ਸੀ ਕਿ ਭਾਰਤ ਦੇ ਵਿੱਚ ਹੋਰ ਸਟੇਟਾਂ, ਹੋਰ ਸੂਬਿਆਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦਾ ਜ਼ਿਕਰ ਆਮ ਹੀ ਹੁੰਦਾ ਰਹਿੰਦਾ ਹੈ। ਗੈਂਗ ਰੇਪ ਹੁੰਦੇ ਆ, ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਬਲਾਤਕਾਰਾਂ ਦੇ ਖਿਲਾਫ ਲੋਕਾਂ ਨੇ ਲਾਮਬੰਦ ਹੋ ਕੇ ਮੁਹਿੰਮਾਂ ਵੀ ਚਲਾਈਆਂ, ਸੰਘਰਸ਼ ਵੀ ਕੀਤੇ, ਬਹੁਤ ਇਨਸਾਨਾਂ ਨੂੰ, ਬਹੁਤ ਬੰਦਿਆਂ ਨੂੰ, ਬਹੁਤ ਦਰਿੰਦਿਆਂ ਨੂੰ ਘਟਨਾ ਦੇ ਅੰਜਾਮ ਤੱਕ ਵੀ ਪਹੁੰਚਾਇਆ। ਪਰ ਪੰਜਾਬ ਦੇ ਵਿੱਚ ਸ਼ਾਇਦ ਹੀ ਮੈਨੂੰ ਲੱਗਦਾ ਕਿ ਪਹਿਲੀ ਘਟਨਾ ਹੋਣੀ ਹੈ ਕਿ ਇੰਨੀ ਦਰਿੰਦਗੀ ਦੇ ਨਾਲ ਜੋ ਗੱਲਾਂ ਸੁਣਨ ਸਾਹਮਣੇ ਆ ਰਹੀਆਂ ਨੇ ਵੀ ਕਿਸ ਤਰੀਕੇ ਨਾਲ ਉਹਨੂੰ ਕੁੜੀ ਨੂੰ ਉੱਥੋਂ ਬੁਲਾ ਕੇ chandigarh ਓਂ ਤੇ ਇੱਥੇ ਜੋ ਗੱਲਬਾਤ ਹੋਈ ਆ, ਤੇ ਉਸ ਤੋਂ ਬਾਅਦ ਬਲਾਤਕਾਰ ਕਰਨ ਤੋਂ ਬਾਅਦ ਉਸ ਬੱਚੀ ਨੂੰ ਉਹਨਾਂ ਦਰਿੰਦਿਆਂ ਨੇ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰ ਕੇ ਜਿਹੜੀ ਕਹਾਣੀ ਖਤਮ ਕਰਤੀ ਹੈ, ਜਿਹੜੇ ਮੁੱਦਾ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਹ ਵੀ ਸੁਣਨ ਚ ਆਇਆ ਵੀ ਜਿਵੇਂ ਹਰ ਵਾਰੀ ਪ੍ਰਸ਼ਾਸਨ ਕਰਦਾ ਕਿ ਗੱਲ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰੋਜ਼ ਦੀਆਂ ਘਟਨਾਵਾਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ, ਕਿਤੇ ਗੋਲੀ ਚੱਲ ਜਾਂਦੀ ਹੈ, ਕਿਤੇ ਜੇਲ੍ਹਾਂ ਦੇ ਵਿੱਚ ਬੈਠੇ ਬੰਦ ਬੰਦੇ ਫੋਨ ਕਰਕੇ ਧਮਕੀ ਦੇ ਕੇ ਫਿਰੌਤੀਆਂ ਮੰਗ ਰਹੇ ਨੇ। ਆਪਾਂ ਇੱਥੇ ਜੇ ਮੌੜਾਂ ਦੀ ਗੱਲ ਕਰੀਏ ਜਾਂ ਆਪਣੇ ਤਲਵੰਡੀ ਰਾਮਾ ਮੰਡੀ ਦੀ ਗੱਲ ਕਰੀਏ ਜਾਂ ਬਠਿੰਡੇ ਦੀ ਗੱਲ ਕਰੀਏ, ਤਾਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਜਿਹੜੇ ਅੰਦਰ ਜੇਲ੍ਹਾਂ 'ਚ ਬੈਠੇ ਬੰਦ ਬੰਦੇ ਆਪਣੇ ਲੋਕਾਂ ਤੋਂ ਵਸੂਲ ਕਰ ਚੁੱਕੇ ਆ। ਉਹਦੇ ਵਿੱਚ ਵੀ ਆਪਾਂ ਦੇਖਦੇ ਆ ਵੀ ਵੱਡਾ ਹੱਥ ਪ੍ਰਸ਼ਾਸਨ ਦਾ ਹੁੰਦਾ, ਆਪ ਹੀ ਇਹ ਫੋਨ ਕਰਾ ਦਿੰਦੇ ਆ ਵੀ ਫਲਾਣੇ ਬੰਦੇ ਕੋਲੇ ਪੈਸੇ ਆ, ਫੋਨ ਕਰ ਦਿਓ। ਜਦੋਂ ਬੰਦਾ ਇਨਸਾਫ ਲਈ ਪ੍ਰਸ਼ਾਸਨ ਕੋਲ ਜਾਂਦਾ ਹੈ, ਮੂਹਰੋਂ ਇੱਕ ਗੱਲ ਕਹਿ ਦਿੰਦੇ ਆ, ਉਹ ਯਾਰ ਮਾੜੇ ਬੰਦੇ ਆ, ਕ੍ਰਿਮੀਨਲ ਬੰਦੇ ਆ, ਕੀ ਕਰੋਗੇ ਤੁਸੀਂ, ਲੈ ਦੇ ਕੇ ਜੇ 20 ਲੱਖ ਰੁਪਇਆ ਮਾਰੇ 10 ਲੱਖ ਰੁਪਇਆ ਦੇ ਕੇ ਨਿਬੇੜ ਲਓ, ਆਪ ਹੀ ਸੌਦਾ ਕਰਾ ਦਿੰਦੇ ਆ। ਬਹੁਤ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਇਹ ਵੱਧ ਰਹੀਆਂ ਨੇ, ਰੋਜ਼ ਕਤਲ ਹੋ ਰਹੇ ਆ, ਕਿਤੇ ਦੁਕਾਨਦਾਰ ਮਾਰਤਾ, ਕੋਈ ਆੜ੍ਹਤੀਆ ਮਾਰਤਾ, ਕੋਈ ਰਾਹ ਜਾਂਦਾ ਲੁੱਟ ਲਿਆ। ਜਾਂ ਨਸ਼ੇ ਦੀ ਆਪਾਂ ਗੱਲ ਦੇਖ ਲਓ, ਆਹ ਡਰਾਮਾ ਸ਼ੁਰੂ ਕਰਤਾ, ਉਹਦਾ ਘਰ ਢਾਤਾ, ਉਹਦਾ ਘਰ ਢਾਤਾ, ਕੀ ਘਰ ਢਾਉਣ ਦੇ ਨਾਲ ਨਸ਼ਾ ਰੁਕ ਜੂ? ਆ ਤੁਸੀਂ ਦੇਖ ਲਓ, ਇੱਥੇ ਗੱਲ ਮੇਰੀ ਦੇਖ ਲਿਓ ਬਾਈ, ਆ 10, 15, 20 ਦਿਨ ਡਰਾਮਾ ਚੱਲੂਗਾ, ਨਸ਼ਾ ਉਵੇਂ ਹੀ ਰਹਿਣਾ, ਉਦੋਂ ਫੇਰ ਵੱਧ ਜਾਣਾ। ਅਸਲ ਦੇ ਵਿੱਚ ਮਨਸਾ ਨਹੀਂ ਹੈਗੀ, ਨੀਤ ਨਹੀਂ ਸਾਫ਼ ਹੈਗੀ, ਅੰਦਰੋਂ ਇੱਛਾ ਸ਼ਕਤੀ ਹੋਵੇ ਹੋਣ ਨੂੰ ਕੀ ਨਹੀਂ ਹੁੰਦਾ। ਸਾਰਾ ਪ੍ਰਸ਼ਾਸਨ ਨੂੰ ਪਤਾ ਹੁੰਦਾ, ਪੁਲਿਸ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ। ਲੱਗਿਆ ਹੁੰਦਾ ਸੀਗਾ, ਮੇਰੇ ਪਿੰਡ ਮੁੰਡਾ ਮਰ ਗਿਆ ਇੱਕ, ਉਸ ਘਟਨਾ ਦੇ ਸੰਬੰਧ ਚ ਅਸੀਂ ਮਿਲੇ ਤੇ ਮੈਂ 10 ਬੰਦਿਆਂ ਦੀ ਲਿਸਟ ਦਿੱਤੀ ਡੀਐਸਪੀ ਨੂੰ। ਮੈਂ ਕਿਹਾ 10 ਬੰਦੇ ਮੋਟੇ ਤੌਰ ਤੇ ਚਿੱਟਾ ਵੇਚਦੇ ਆ। ਤੜਕੇ ਉਸੇ ਡੀਐਸਪੀ ਨੇ ਫੂਲ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਦਾ ਬੰਦਿਆਂ ਨੂੰ, ਚਾਰਾਂ ਪੰਜਾਂ ਨੂੰ, ਨਾਲੇ ਚਾਹ ਪਿਆਈ, ਨਾਲੇ ਉਹ ਚਿੱਠੀ, ਉਹ ਪਰਚੀ ਮੂਹਰੇ ਕਰਤੀ ਵੀ ਆਹ ਤੁਹਾਡਾ ਲੱਖਾ ਪਿੰਡ ਵਾਲਾ ਤੁਹਾਡੇ ਨਾਂ ਦੇ ਕੇ ਗਿਆ। ਮੈਂ ਨਾਂ ਦੱਸਣ ਨੂੰ ਵੀ ਤਿਆਰ ਆ, ਮੁੱਖ ਮੰਤਰੀ ਨੂੰ ਕਹਿਣਾ ਵੀ ਲੈ ਮੈਂ ਨਾਂ ਦੱਸਦਾ, ਉਹ ਡੀਐਸਪੀ ਇਸ ਵੇਲੇ ਕਿੱਥੇ ਲੱਗਾ ਮੈਂ ਵੀ ਦੱਸਦਾ, ਕਰਨਗੇ ਕਾਰਵਾਈ।
ਕੁਝ ਨਹੀਂ ਹੋਣੀ ਬਈ। ਪਰ ਸਾਡੇ 'ਚ ਕਮੀ ਕੀ ਹੈ, ਸਾਡੇ 'ਚ ਘਾਟਾਂ ਕੀ ਹੈ? ਚਲ ਧੰਨਵਾਦ ਹੈ ਕਿ ਐਡੀ ਵੱਡੀ ਘਟਨਾ ਹੋਈ ਹੈ ਤੇ ਆਪਾਂ ਇਕੱਠੇ ਹੋਏ ਆ ਸਾਰੇ। ਜੇ ਐਂ ਇਕੱਠੇ ਰਹੋਗੇ, ਭਾਈਚਾਰਾ ਬਣਿਆ ਰਹੂਗਾ, ਤਾਂ ਕੋਈ ਮਸਲੇ ਦਾ ਹੱਲ ਹੋ ਜਾਊਗਾ, ਤਾਂ ਨਹੀਂ ਭੁੱਲ ਜਾਓ, ਘਟਨਾਵਾਂ ਤਾਂ ਹੋਰ ਵਧਣਗੀਆਂ ਹਲੇ, ਮਾਹੌਲ ਤਾਂ ਹੋਰ ਖਰਾਬ ਹੋਣਾ ਹੈ। ਇਹ ਦੇਖੀ ਜੇ ਹਾਲਾਤ, ਸਰਕਾਰਾਂ ਜਿੰਨੀਆਂ ਮਰਜ਼ੀ ਬਦਲੋ, ਜਿਹਦੀ ਮਰਜ਼ੀ ਸਰਕਾਰ ਲਿਆਓ, ਇਹ ਵੀ ਤੁਸੀਂ ਅੱਜ ਕੱਲ੍ਹ ਲਿਖ ਲਿਓ, ਸਰਕਾਰਾਂ ਤੁਸੀਂ ਪਹਿਲਾਂ ਵੀ ਦੇਖੀਆਂ ਨੇ। ਬਾਦਲਾਂ ਦੀ ਰਹੀ ਸਰਕਾਰ, ਚਾਹੇ congress ਰਹੀ, ਚਾਹੇ ਹੁਣ ਆਮ ਆਦਮੀ ਸਰਕਾਰ ਹੈ, ਸਰਕਾਰ ਚਾਹੇ ਕੱਲ੍ਹ ਨੂੰ ਕੋਈ ਹੋਰ ਲਿਆਓ, ਹਾਲਾਤ ਇਹੀ ਰਹਿਣੇ ਆ। ਉਹਦੀਆਂ ਕਮੀਆਂ ਮੈਂ ਆਪਣੇ ਲੋਕਾਂ 'ਚ ਮੰਨਦਾ, ਸਾਡੇ ਲੋਕਾਂ 'ਚ ਕਮੀਆਂ ਬਾਈ, ਅਸੀਂ ਇਕੱਠੇ ਨਹੀਂ ਹੁੰਦੇ। ਆਹ ਸੀਵਰੇਜ ਦਾ ਮਸਲਾ ਸੀਗਾ ਸ਼ਹਿਰ ਦਾ, ਕਿੰਨਾ ਚਿਰ ਹੋ ਗਿਆ ਲਮਕੀ ਜਾਂਦੇ ਨੂੰ, ਕਿੰਨਾ ਚਿਰ ਹੋ ਗਿਆ, ਤੁਸੀਂ ਧਰਨੇ ਵੀ ਲਾਏ, ਸੜਕਾਂ ਵੀ ਰੋਕੀਆਂ, ਹੱਲ ਹੋ ਗਿਆ? ਹੋ ਗਿਆ ਕਿ ਨਹੀਂ ਹੋ ਗਿਆ ਜੀ? ਚੱਲੀ ਜਾਂਦਾ ਉਹ ਕੰਮ ਚੱਲ ਪਿਆ, ਉਹ ਕੰਮ ਅੱਧ ਪਚੱਧ ਚੱਲ ਪਿਆ, ਪਤਾ ਨਹੀਂ ਵਿਚਾਲੇ ਰੁਕ ਗਿਆ, ਗਾਂ ਸਟੇਜ 2 ਲੈ ਲਈ, ਮੈਂ ਸੁਣਿਆ ਪਾਈਪਾਂ ਪਾਉਂਦੇ ਸੀ। ਹਾਂ, ਉਦੋਂ ਖਾਨਾ ਪੂਰਤੀ ਕਰ ਦਿੰਦੇ ਆ, ਡਰਾਮਾ ਕਰ ਦਿੰਦੇ ਆ। ਸੋ ਸਰਕਾਰ ਕੋਲੇ ਗੱਲਾਂ ਨੇ, ਗੱਲਾਂ ਦਾ ਕੜਾਹ ਮੁੱਖ ਮੰਤਰੀ ਕੋਲੇ, ਜਿੰਨਾ ਮਰਜ਼ੀ ਖਾ ਲਓ, ਘੱਟ ਖਾ ਲਓ, ਵੱਧ ਖਾ ਲਓ, ਚੁਟਕਲੇ, ਕਹਾਣੀਆਂ ਭਰਾਵੋ। ਸੋ ਜੇ ਆਪਾਂ ਮੁੱਦਿਆਂ ਤੇ ਨਹੀਂ ਆਵਾਂਗੇ, ਮੁੱਦਿਆਂ ਤੇ ਇਕੱਠੇ ਹੋ ਕੇ ਨਹੀਂ ਲੜਾਂਗੇ, ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਖੜਾਂਗੇ, ਤਾਂ ਇਹ ਹਾਲਾਤ ਨੇ ਜਿਹੜੇ ਹੋਰ ਵੀ ਬਦਤਰ ਹੋਣੇ ਆ।